ਬੁੱਢੇ ਤਰੁਣੇ ਭਈਆ ਸਭ ਨੂੰ ਜੰਮ ਲੈ ਜਈ ਹੈ ਰੇ। ਮਾਨਸ ਬਪਰਾ, ਇਹ ਮਨੁੱਖ ਵਿਚਾਰਾ, ਬਪਰੇ ਦਾ ਮਤਲਬ ਹੁੰਦਾ ਹੈ ਵਿਚਾਰਾ। ਮਾਨਸ ਬਪਰਾ ਮੂਸਾ ਕੀਨੋ, ਮੂਸਾ ਕਹਿੰਦੇ ਨੇ ਚੂਹੇ, ਕਹਿੰਦੇ ਮਨੁੱਖ ਦੀ ਹਾਲਤ ਇੱਕ ਚੂਹੇ ਦੀ ਤਰ੍ਹਾਂ ਹੈ ਤੇ ਜਿਹੜੀ ਮੌਤ ਹੈ, ਜਿਹੜਾ ਜਮ ਹੈ, ਉਹ ਇੱਕ ਬਿੱਲੀ ਦੀ ਤਰ੍ਹਾਂ ਹੈ। ਮਾਨਸ ਬਪਰਾ ਮੂਸਾ ਕੀਨੋ ਮੀਚ, ਮੀਚ ਕਹਿੰਦੇ ਨੇ ਮੌਤ ਨੂੰ, ਬਿਲਈਆ ਮੌਤ ਰੂਪੀ ਬਿੱਲੀ ਜਿਹਨੇ ਹਰ ਇੱਕ ਨੂੰ ਨਿਗਲ ਜਾਣਾ ਹੈ। ਮੀਚ ਬਲਈਆ ਖਈ ਹੈ ਰੇ। ਕਹਿਣ ਲੱਗੇ ਇਹਦੇ ਤੋਂ ਕੋਈ ਨਹੀਂ ਬਚ ਸਕਦਾ, ਹਰ ਇੱਕ ਨੂੰ ਇੱਕ ਨਾ ਇੱਕ ਦਿਨ ਮੌਤ ਨੇ ਆਣ ਕੇ ਗ੍ਰਸ ਲੈਣਾ ਹੈ। ਇਸ ਕਰਕੇ ਜੇ ਇਹ ਗੱਲ ਸਮਝ ਆ ਜਾਵੇ, ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ।